ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਧੀਆ ਫਾਰਮ YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਸ਼ਿਕਾਰ ਮਾਸੀਆਂ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਸੁੱਖ ਭਾਈ ਉਹਨਾਂ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਮੱਝਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਵਿੱਚ ਦੋ ਸੂਈਆਂ ਤੇ ਦੋ ਗੱਭਣਾਂ। ਇੱਕ ਮੱਝ ਇੱਧਰ ਵੀ ਬੱਝੀ ਆ। ਤੇ ਬਾਕੀ ਇਹੀ ਬੇਨਤੀ ਹੁੰਦੀ ਆ ਵੀ ਸੂਈਆਂ ਦੀ ਇੱਥੇ ਆ ਕੇ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਵੇਖ ਚਾਖ ਕੇ ਖੜੋ ਜੀ। ਤੇ ਜਿਹੜਾ ਕੋਈ ਵੀ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਭਾਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ, ਬਹੁਤ ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ ਜੀ।
ਚਲੋ ਵਧੀਆ ਚਾਹੀਦਾ, ਚੱਲੀ ਜਾਂਦਾ ਕੰਮ ਕਾਰ ਠੀਕ ਠਾਕ ਫਿਰ?
ਬਹੁਤ ਵਧੀਆ ਚੱਲੀ ਜਾਂਦਾ ਵਾ।
ਮੱਝਾਂ ਕੁਛ ਵੇਚਤੀਆਂ ਹੁਣ ਤੋਂ ਪਹਿਲਾਂ ਹੀ?
ਮੱਝਾਂ ਆਪਣੇ ਕੋਲ ਕੱਲ੍ਹ ਵੀ ਨੀਲੀ, ਬੋਲੀ, ਭੋਡੀਆਂ ਇਦਾਂ ਦੀਆਂ ਮਈਆਂ ਸਾਰੀਆਂ ਵਿਕ ਗਈਆਂ।
ਉਹ ਵੇਚ ਗਈਆਂ, ਚਾਰ ਮੱਝਾਂ ਰਹਿ ਗਈਆਂ ਹਨਾ?
ਹਾਂਜੀ, ਚਾਰ ਹੀ ਰਹਿ ਗਈਆਂ ਨੇ।
ਚਲੋ ਇਸ ਤਰ੍ਹਾਂ ਕੋਈ ਆ ਗਈ, ਕੋਈ ਚਲ ਗਈ, ਆ ਗਈ, ਕੋਈ ਚਲ ਗਈ।
ਆਪਣਾ ਅੱਡਾ ਥੋੜ੍ਹਾ ਵੇਚਣ ਵਾਲਾ ਮਾਲ ਆਪਣੇ ਕੋਲ ਜ਼ਿਆਦਾ ਲਈ ਜਾਂਦੇ ਆ।
ਹਾਂਜੀ, ਤੁਹਾਡੇ ਵੈਸੇ ਵੀ ਆਈ ਚਲਾਈ ਗਾਹਕ ਜਿੱਦਾਂ ਮਤਲਬ ਤੋਰਾ ਫੇਰੀ ਵਾਲਾ ਗਾਹਕ ਜ਼ਿਆਦਾ ਵਾ ਹਨਾ, ਤੇ ਵਪਾਰੀ ਵੀਰ ਆਉਂਦੇ ਰਹਿੰਦੇ ਆ।
ਜ਼ਿਆਦਾ ਜ਼ਿਆਦਾ ਜ਼ਿਆਦਾ, ਹਾਂਜੀ ਹਾਂਜੀ। ਬਹੁਤੇ ਉਹ ਲਈ ਲੂਈ ਜਾਂਦੇ, ਫਿਰ ਗਾੜੀ ਪਰਦਾ ਪੁਰਦਾ ਵੀ ਰੱਖਣਾ ਪੈਂਦਾ ਵੇਚਣਾ ਨਾਲ ਨੇ।
ਹਾਂਜੀ ਹਾਂ, ਹਾਂਜੀ ਹਾਂਜੀ,
ਆਏ ਹੁਣ ਝਬਾਲ ਦੇ ਬੰਦੇ ਨੇ ਖੜੀ ਵੇਚਣ ਵਾਸਤੇ ਗਈ।
ਠੀਕ ਆ।
ਹਾਂਜੀ ਹਾਂਜੀ, ਰਾਤੀ ਵੇਖੀ ਨਹੀਂ।
ਤੇ ਚਲੋ ਨਾਮ ਦੱਸ ਦਿਓ ਫਿਰ ਇੱਕ ਵਾਰੀ।
ਨਾਮ ਆਪਣਾ ਸੁੱਖ ਹੈ, ਪਿੰਡ ਸ਼ਿਕਾਰ ਮੱਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ ਜੋ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ 9855501706 ਜੋ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਝੋਟੀ ਤੋਂ ਕਰ ਲਈ।
ਝੋਟੀ ਆਈ ਹੈ, ਡਰਦੀ ਜੀ ਕੁੜੀ, ਇਹ ਬੜਾ ਗੱਡੀ ਤੋਂ ਡਰੀ ਹੈ, ਤੁਹਾਨੂੰ ਬਹੁਤ ਠੰਡੀ ਧੀਰੀ ਆ ਵੇਖੋ।
ਇਹ ਥੋੜਾ ਡਰ ਗਈ ਆ ਤਰ੍ਹਾਂ,
ਉਹਦਾ ਕੈਮਰੇ ਤੋਂ ਡਰਨ ਡਿਆ ਪਈ ਆ ਵੇਖੋ, ਉਹ ਤਾਂ ਹਿਲਦੀ ਨਹੀਂ ਜੇ।
ਜਿੱਦਾਂ ਕਈ ਵਾਰੀ ਗੱਡੀ 'ਚ ਚੜਾਉਣ ਲੱਗਿਆ ਕਈ ਵਾਰੀ ਡੰਗਰ ਥੋੜਾ ਜਿਹਾ ਡਰ ਜਾਂਦਾ ਹੈ।
ਆਹ ਵੇਖੋ, ਨੋ ਕੈਮਰੇ ਤੋਂ ਡਰਦੀ। ਤਿਆਰ ਝੋਟੀ ਆ, ਪਹਿਲਾਂ ਵੀ ਅਸੀਂ ਲੈਂਦੇ ਆ ਉਹਨਾਂ ਕੋਲ, ਪਹਿਲਾਂ ਲਿਆਂਦੀ, ਹੋਰ ਤਾਂ ਕੋਈ ਡਰਨ ਵਾਲੀ ਕੋਈ ਗੱਲ ਹੀ ਨਹੀਂ।
ਅੱਛਾ ਠੀਕ ਹੈ, ਥੋੜਾ
ਮਾੜਾ ਹਟਵੇਂ ਹੋ ਕੇ ਤੁਹਾਨੂੰ ਵਿਖਾ ਦਿੰਦੇ ਮਾੜਾ ਜਿਹਾ, ਇਹ ਨਾ ਕੋਈ ਕਹੇ ਪਤਾ ਨਹੀਂ ਕਿਉਂ ਡਰਦੀ, ਡਰਨ ਵਾਲੀ ਹੈ ਹੀ ਨਹੀਂ ਓਦਾਂ, ਓਦਾਂ ਡਰਨ ਦੀ ਆ, ਓਦਾਂ ਤਾਂ ਕੋਈ ਗੱਲਬਾਤ ਹੀ ਨਹੀਂ ਆ ਵੇਖੋ, ਐਡੀ ਚੰਗੀ ਝੋਟੀ ਆ, ਕੈਮਰੇ ਤੋਂ ਡਰ ਗਈ।
ਭਾਜੀ ਉਹਨਾਂ ਤੋਂ ਨਹੀਂ ਡਰਦੀ, ਪਰ ਜੇ ਕੋਈ ਬਾਹਰੋਂ ਆ ਜਾਂਦਾ ਉਹ ਤੋਂ ਡਰਦੀ ਆ। ਆਹ ਦੇਖ ਸਕਦੇ। ਠੀਕ ਆ, ਠੀਕ ਆ।
ਤੇ ਦੁੱਧ ਪਹਿਲਾਂ ਝੋਟੀ ਨੇ 10 ਕਿਲੋ 11 ਕਿਲੋ ਭਰਿਆ ਵਾ, ਆਪਾਂ ਜ਼ਿਆਦਾ ਨਹੀਂ ਕਹਿਣਾ।
ਅੱਛਾ,
ਬਾਕੀ ਸੋਹਣੀ ਸੁਨੱਖੀ, ਪਿੱਠ ਪੁਰੇ ਦੀ ਚੰਗੀ, ਥਣ ਲੇਵੇ ਦੀ ਚੰਗੀ।
ਸੋਹਣੀ ਸੁਨੱਖੀ ਵੀ ਆ ਤੇ ਸਾਂਭੀ ਵੀ ਚੰਗੀ ਆ।
ਮਾੜਾ ਜਿਹਾ ਹਟਵਾ ਕਹਿਣਾ ਤੁਹਾਨੂੰ ਬੈਕ ਕੈਮਰਾ। ਸਾਂਭੀ ਬਹੁਤ ਚੰਗੀ ਹੈ, ਅਜੇ ਵੀ ਝੋਟੀ ਤਿਆਰ ਪੂਰੀ ਹੋਏਗੀ ਝੋਟੀ।
ਤੋਰੀਏ ਕਿ ਰਹਿਣ ਦੀਏ ਇਹਨੂੰ?
ਹਾਂਜੀ, ਡਰਦੀ ਥੋੜਾ, ਹੋਰ ਤਾਂ ਕੋਈ ਗੱਲ ਨਹੀਂ ਆ, ਡਰੀ ਜਾਂਦੀ ਭਾਈ, ਬੰਦੇ ਬੁੰਦੇ ਆਉਂਦੇ ਡਰਨ ਦੀ, ਹੋਰ ਤਾਂ ਕੋਈ ਗੱਲ ਨਹੀਂ ਹੈ, ਉਹ ਡਰ ਜਾਂਦੀ।
ਇਹਨੇ ਭੱਜ ਜਾਣਾ ਵਾ।
ਜੇ ਕੋਈ ਵੀਰ ਏਦਾਂ ਕਹੇਗਾ ਨਾ, ਜੇ ਕਿਸੇ ਨੂੰ ਪਸੰਦ ਆ ਜਾਏਗੀ, ਏਦਾਂ ਵੀਡੀਓ ਤੋਰ ਕੇ ਪਾ ਦਾਂਗੇ।
ਅੱਛਾ, ਤੋਰ ਕੇ ਵੀਡੀਓ ਪਾ ਦੋਗੇ ਚੰਗੀ ਤਰ੍ਹਾਂ ਹਨਾ, ਫਿਰ ਭਾਜੀ ਹੁਣੀ ਤੋਰ ਕੇ ਤੁਹਾਨੂੰ ਵੀਡੀਓ ਪਾ ਦੇਣਗੇ।
ਹਾਂਜੀ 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 ਹਾਂਜੀ, ਜੇ ਕਿਸੇ ਨੂੰ ਪਸੰਦ ਆਏਗੀ ਤੇ ਦੁੱਧ ਭਾਜੀ ਆਪਣੀ ਗਰੰਟੀ ਨਾਲ ਕੋਈ 11-12 ਕਿਲੋ ਖੁੱਲਾ ਡੁੱਲਾ ਦੁੱਧ ਭਰ ਜਾਏਗੀ, ਖੁੱਲੇ ਲੇਵੇ ਦੀ ਝੋਟੀ।
ਕਈ ਵਾਰੀ ਪਸ਼ੂ ਘਰਾਂ 'ਚੋਂ ਬਾਹਰ ਕੱਢੇ ਨਹੀਂ ਹੁੰਦੇ। 11-12 ਲੀਟਰ ਦੇ ਕਰੀਬ ਕਹਿੰਦੇ ਕਿ ਦੁੱਧ ਜਿਹੜਾ ਕਰ ਜੂਗੀ।
ਹਾਂਜੀ ਹਾਂਜੀ
ਬਾਕੀ ਇਹ ਆ ਵੀ ਥਣ ਵੀ ਚੰਗਾ ਲੱਗਾ ਆ, ਉਸ ਤਰ੍ਹਾਂ ਤੁਹਾਨੂੰ ਤੋਰ ਕੇ ਚੰਗੀ ਤਰ੍ਹਾਂ ਦਿਖਾਉਣੀ ਸੀ।
ਹਾਂਜੀ ਹਾਂਜੀ।
ਬਾਕੀ ਸਾਂਭੀ ਸੁੰਭੀ ਚੰਗੀ ਆ।
ਬਹੁਤ ਚੰਗੀ ਬਾਕੀ।
ਤੇ ਮੁੱਲ ਫਿਰ ਇਹਦਾ ਕਿੰਨਾ ਰੱਖੀਏ?
ਮੁੱਲ ਤੇ ਝੋਟੀ ਵੀ ਬੜੀ ਆ, ਲੋਕੀ ਮੁੱਲ ਬੜਾ ਕਰਦੇ ਆ, ਆਪਾਂ ਮੁੱਲ ਜਾਇਜ਼ ਹੀ ਕਰਨਾ ਵਾ।
ਕਿੰਨਾ ਕੁ?
ਮੁੱਲ ਕਰੀਏ ਭਾਜੀ ਆਪਾਂ ਇਹਦਾ 85 80 ਦੇ ਦਈਏ।
ਨਹੀਂ, ਛੋਟ ਕਰ ਦਈਏ ਵਿੱਚੋਂ ਹੋਰ।
ਜਿੰਨੀ ਕਹੋਗੇ ਉਨੀ ਕਰ ਦਿੰਦੇ ਆ।
ਖੁੱਲੀ ਕਰ ਦਈਏ ਛੋਟ?
ਕਰ ਦੋ।
5000 ਹੀ ਛੱਡ ਦਈਏ ਫਿਰ।
ਜੈਸ ਨੋ, 75,000 ਦੀ ਦੇ ਦਾਂਗੇ।
75,000 ਦੀ ਦੇ ਦਿਓ ਫਿਰ।
200 ਰੁਪਏ ਛੋੜ।
ਬਾਕੀ ਆਹ ਝੋਟੀ ਜੇ ਕਰੀ ਦੇਖ ਸਕਦੇ ਜੀ।
ਝੋਟੀ ਬਹੁਤ ਚੰਗੀ ਜਾਂਦੇ, ਬਹੁਤ ਚੰਗੀ। ਤੋਕੜ ਝੋਟੀ ਵੀ ਕਹਿੰਦੇ ਵੇਚਣੀ ਹੋਏਗੀ ਨਾ, 60-65 ਹਜ਼ਾਰ ਦੀ ਤੋਕੜ ਝੋਟੀ ਜਿਹਨੂੰ ਮਰਜ਼ੀ ਕੋ ਫੜਾ ਦੇ।
ਠੀਕ ਹੈ ਜੀ।
ਹੋਰ ਨਹੀਂ ਕੋਈ ਗੱਲ, ਗਾਹਕ ਗੂਕ ਆਉਂਦੇ ਆਈ ਹੈ, ਡਰਨ ਦੀ ਪੈਣੀ ਤਾਂ ਹੋਰ ਤਾਂ ਕੋਈ ਗੱਲ ਨਹੀਂ।
ਠੀਕ ਹੈ।
ਹਾਂਜੀ ਹਾਂਜੀ।
ਤੇ ਹੁਣ ਆ ਮੱਝ ਜੇ ਜਿਹੜੀ?
ਇਹ ਵੀ ਤਾਜ਼ੀ ਸੂਈ ਜੋ।
ਅੱਛਾ, ਸੂਈ ਆ।
ਇਸ ਲਈ 9 ਕਿਲੋ ਦੁੱਧ ਜੋ।
ਕਿੰਨੇ ਚਿਰ ਦੀ ਸੂਈ ਆ?
ਆਹ ਜੋ ਬੱਚਾ ਨਾੜੂ ਨਾਲ ਇਹ ਦਿਖਾਉਂਦਾ ਇਹਦਾ।
ਤੇ ਕਿੰਨਾ ਕੁ ਦੁੱਧ ਕਰੀ ਜਾਊਗੀ ਇਹ?
ਦੁੱਧ ਭਾਈ 10-11 ਕਿਲੋ ਦੀ ਮੈਨੂੰ ਕੀ ਜਾਂਦਾ।
ਬਾਕੀ ਪਿੱਠ ਪੁੜੇ ਤੋਂ ਚਲੋ ਇਹ ਵੀ ਚੰਗੀ ਆ। ਆਜੋ ਘੁਮਾ ਲਿਆ। ਕੱਦ ਕਾਠ ਵੀ ਚੰਗਾ ਆ।
ਹਾਂਜੀ ਹਾਂਜੀ।
ਥਣ ਇਹਦੇ ਵੀ ਦੇਖ ਸਕਦੇ ਆ ਆਪਾਂ ਲਾਗੇ ਤੋਂ। ਤੇ ਆਹ ਬੱਚਾ ਜੇ ਇਹਦਾ?
ਹਾਂਜੀ ਹਾਂਜੀ।
ਕੀ ਜੇ ਇਹਦੇ ਮਗਰ?
ਹਾਂਜੀ, ਕੱਟਾ ਜੋ।
ਕੱਟਾ ਜੇ ਇਹਦੇ ਮਗਰ ਤੇ ਆਹ ਨਾੜੂ ਜਿਹੜਾ ਨਾਲ ਹੀ ਆ। ਤੇ ਆਹ ਵੀਰ ਜੀ ਕਿੰਨੇ ਕੁ ਦੀ ਦੇ ਦਈਏ ਫਿਰ ਆਪਾਂ?
ਮੁੱਲ ਆਪਾਂ ਜਾਇਜ਼ ਹੀ ਕਰਨਾ, 75 70 ਦੀ ਦੇ ਦਾਂਗੇ।
70 ਦੀ ਨਾ ਦਈਏ।
ਹਾਂਜੀ।
ਕਰ ਦੋ ਛੋਟ ਛਾਟ ਹੋਰ।
5000 ਕਰ ਦਈਏ।
65 ਦੀ?
65,000 ਦੀ ਦੇ ਦਾਂਗੇ।
ਹੋਰ ਮੌਕੇ ਤੇ ਕਰ ਦੋ ਛੋਟ।
ਕਰਾ ਲਓ ਜਿੰਨੀ ਕਰਾਉਣੀ ਹੈ ਤੇ।
ਤੇ ਇੰਨੀ ਕਰ ਦਈਏ ਫਿਰ 62 ਦੀ।
62,000 ਦੀ ਛੋਟ ਕਰ ਦਾਂਗੇ 200 ਰੁਪਏ।
62,000 ਦੀ ਦੇ ਦਈਏ ਫਿਰ।
ਹਾਂਜੀ ਹਾਂਜੀ। ਮੁੱਲ ਜਾਇਜ਼ ਹੀ ਕਰਨਾ ਜਿਹੜਾ ਉੱਥੇ ਜੁੜਦੀ ਹੈ ਜਾਣ।
ਬਾਕੀ ਚਲੋ ਮੁੱਲ ਵੀ ਜਾਇਜ਼ ਕਰਨ ਦਾ ਹੀ ਫਾਇਦਾ ਵਾ, ਜ਼ਿਆਦੇ ਕਰ ਲੋਗੇ ਤੇ ਫਿਰ ਬੱਜੀਆਂ ਰਹਿਣੀਆਂ ਵਾ।
ਹਾਂਜੀ ਹਾਂਜੀ, ਤੁਹਾਨੂੰ ਪਤਾ ਹੀ ਆ ਤੁਹਾਡੇ ਆਇਆ ਕਿੰਨਾ ਗਾਹਕ ਇੱਥੇ। ਤੇ ਆਹ ਢੁੱਕੀ ਝੋਟੀ ਜੋ, ਸੂਆ ਤੀਜਾ ਸੂਣੀ ਜੋ।
ਅੱਛਾ,
ਘਰ ਵਾਲਿਆਂ ਨੇ ਕਹਿਣ ਦੇ ਮੈਂ ਕਹਿੰਦਾ 10 ਤੋਂ 11 ਕਿਲੋ ਦੁੱਧ ਦਿੰਦੀ।
ਠੀਕ ਆ।
ਆਪਾਂ ਕੋਈ ਜ਼ਿਆਦਾ ਨਹੀਂ।
ਬਾਕੀ ਇਹ ਵੀ ਪੂਰੀ ਰਾਜੀ ਆ, ਪਿੱਠ ਪੁੜੇ ਦੀ ਇਹ ਵੀ ਚੰਗੀ ਆ, ਤਾਂ ਤਿਆਰ ਹੋਣੀ ਆ ਇਹ ਵੀ ਜੇ ਥੱਲਿਓਂ ਚੰਗੀ।
ਥਣ ਇੱਕ ਮਾੜਾ ਜਿਹਾ ਭਾਰਾ ਰੱਖਦੀ ਆ, ਹੋਰ ਕੋਈ 1 ਰੁਪਈਏ ਦਾ ਨੁਕਸ ਹੋਏਗਾ ਜ਼ਿੰਮੇਦਾਰ, ਗਰੰਟੀ ਆਨਲਾਈਨ ਦੀ ਫੁੱਲ ਹੋਵੇਗੀ ਆਪਣੀ।
ਠੀਕ ਆ। ਹਾਂ, ਦੇਖ ਸਕਦੇ ਹਵਾਨਾ ਇਹਦਾ ਵੀ ਲਾਗੇ ਤੋਂ। ਉਹ ਥਣ ਥੋੜਾ ਜਿਹਾ ਜਿਹੜਾ ਕਹਿੰਦੇ ਕਿ ਭਾਰਾ ਰੱਖਦੇ ਉਤਰਾ ਕਹਿੰਦੇ, ਬਾਕੀ ਉੱਪਰ ਹਵਾਨਾ ਬਰਾਬਰ ਆ ਪੂਰਾ।
ਥਣਾਂ ਦੀ ਗਰੰਟੀ ਹੋਏਗੀ, ਪਿੱਛੇ ਦੀ ਗਰੰਟੀ ਹੋਏਗੀ, ਹੋਰ ਦੱਸੋ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹਦਾ ਫਿਰ ਮੁੱਲ?
ਮੁੱਲ 75 70 ਦੀ ਦਾ।
70,000 ਦੀ।
ਹਾਂਜੀ।
ਛੋਟ ਕਰ ਦਈਏ।
ਕਰ ਲਓ ਜਿੰਨੀ ਕਰਾਉਣੀ।
2000 ਛੱਡ ਦਈਏ ਇਹਦਾ।
ਕਰ ਦਾਂਗੇ 68,000 ਤੋਂ 200 ਰੁਪਏ ਛੋਟ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਆਹ ਦੇਖ ਸਕਦੇ ਜੀ, ਇੱਕ ਮੱਝ ਹੋਰ ਹੈਗੀ ਸੂਈ ਸਵਾਈ, ਉਹ ਵੀ ਦਿਖਾ ਦਈਏ ਫਿਰ।
ਹਾਂਜੀ ਹਾਂਜੀ। ਬਾਕੀ ਹੋਰ ਨਹੀਂ ਕੋਈ ਗੱਲ। ਹਾਂਜੀ ਹਾਂਜੀ।
ਉਹ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਉਹਨੂੰ ਅੱਜ ਕੋਈ 6ਵਾਂ 7ਵਾਂ ਦਿਨ ਜੋ ਸੂਈ ਨੂੰ।
ਅੱਛਾ, ਤੇ ਬੱਚਾ ਇਹਦਾ ਕਿਹੜਾ ਜਿਹਦਾ ਬੱਚਾ?
ਉਹਦੇ ਥੱਲੇ 10, ਹਾਂਜੀ, 10 ਕਿਲੋ ਦੁੱਧ ਆ ਜੋ ਲਾਗੇ ਬੱਚਾ।
ਆਹ ਬੱਚਾ ਜੀ, ਕੱਟਾ ਕੱਟੀ ਜੇ?
ਹਾਂਜੀ, ਕੱਟਾ ਜੋ,
ਕੱਟਾ ਜੇ ਇਹਦੇ ਮਗਰ।
ਕੱਟਾ ਜੋ।
ਕਿੰਨਾ ਜੀ ਇਹਦੇ ਕੋਲ ਦੁੱਧ?
10 ਕਿਲੋ ਦੁੱਧ ਤਿਆਰ ਜੋ।
ਤੇ ਇਹ ਕਿੰਨਾ ਕਰੀ ਜਾਊਗੀ?
ਦੁੱਧ 10 11 ਕਿਲੋ ਦੀ ਮੈਨੂੰ ਕੀ ਆਂਦਾ, ਹੋਰ ਕਿਲੋ ਵੱਧ ਜਾਏਗੀ।
ਕਿਲੋ ਕੁ ਕਹਿੰਦੇ ਹੋਰ ਵੱਧ ਸਕਦੀ, 10-11 ਲੀਟਰ ਦੇ ਕਰੀਬ ਜਿਹੜਾ ਕਹਿੰਦੇ ਚਵਾਈ ਜਾਊਗੀ।
ਖੁੱਲੇ ਲੇਵੇ ਦੀ ਚਵਾਈ ਚੁਈ ਬਹੁਤ ਚੰਗੀ।
10 ਕਿਲੋ ਦੁੱਧ ਜਿਹੜਾ ਕਹਿੰਦੇ ਵੀ ਹੁਣ ਹੈਗਾ ਇਹਦੇ ਕੋਲ। ਸਿੰਗ ਇਹਨੇ ਥੋੜਾ ਜਿਹਾ ਤਾਂਹ ਨੂੰ ਕਰਕੇ ਮੋੜਿਆ ਵਾ।
ਡੇਅਰੀ ਦੇ ਮਤਲਬ ਦੀ ਮੈਂ, ਹਾਂਜੀ, ਡੇਅਰੀ ਦੇ ਮਤਲਬ ਦੀ ਲੈ।
ਆ ਥਣ ਵੀ ਇਹਦੇ ਦੇਖ ਸਕਦੇ ਲਾਗੇ ਤੋਂ ਆਪਾਂ।
ਚਵਾਈ ਬਹੁਤ ਚੰਗੀ ਭਾਜੀ, ਜਨਾਨੀ ਚੋਏ ਬੰਦਾ ਚੋਏ ਬਹੁਤ ਚੰਗੀ। ਬਾਕੀ ਲੇਵੇ ਖੁੱਲੇ ਦੀ ਆ ਮੈਂ।
ਠੀਕ ਹੈ ਜੀ।
ਮੁੱਲ 75, 70 ਦੀ ਦੇ ਦਾਂਗੇ।
70 ਦੀ ਨਾ ਦਈਏ, ਜੇ ਅੱਜ ਹੀ ਗੱਲ ਕਰੀਏ ਫਿਰ
ਹਾਂਜੀ, ਦੱਸ ਦੋ, ਤੁਸੀਂ ਕਰ ਲਓ ਸੌਦਾ।
65 ਦੀ ਦੇ ਦਈਏ ਫਿਰ।
ਦੇ ਦਾਂਗੇ, 200 ਰੁਪਏ ਛੋੜ ਕਰ ਦਾਂਗੇ।
ਠੀਕ ਹੈ, ਬਾਕੀ ਚਲੋ ਕੋਈ ਫੋਨ ਲਾਊਗਾ ਤੇ ਕਰ ਦੋਗੇ ਮੌਕੇ ਤੇ ਹਨਾ।
ਹਾਂਜੀ ਹਾਂਜੀ, ਕਰ ਲਾਂਗੇ ਥੋੜਾ ਥੋੜਾ ਬਹੁਤਾ ਹੋਰ ਮਾਨਤਾਨ।
ਬਾਕੀ ਇਹ ਕਿ ਪੱਕੀ ਲੀਕ ਤੇ ਮਾਰੀ ਨਹੀਂ ਹੈ,
ਬਾਕੀ ਤੁਹਾਡੇ ਸਾਹਮਣੇ ਤਾਂ ਜਾਇਜ਼ ਹੀ ਮੰਗਣ ਦੇ, ਜੇ ਹੋਰ ਕੋਈ ਆਏਗਾ ਵੀਰ ਭਰਾ ਕਰ ਦਾਂਗੇ ਜਾਇਜ਼।
ਉਹ ਤੇ ਮੌਕੇ ਤੇ ਥੋੜਾ ਬਹੁਤਾ ਕਰਨਾ ਹੀ ਪੈਂਦਾ ਹਨਾ।
ਹਾਂਜੀ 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 ਹਾਂਜੀ,
ਤੇ ਇਹ ਆ ਵੀ ਸੂਈਆਂ ਤੁਹਾਡੇ ਘਰੋਂ ਕੋਈ ਚੋ ਕੇ ਖੜੇ ਤੇ ਗੱਬਣ ਪਾਸ ਕਰਕੇ ਖੜੇ।
ਚੋ ਕੇ ਖੜੇ, ਸੂਣ ਵਾਲੀ ਦੀ ਗਰੰਟੀ ਹੋਏਗੀ ਆਪਣੀ। ਹਾਂਜੀ ਹਾਂਜੀ।
ਠੀਕ ਹੈ ਜੀ, ਬਾਕੀ ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਆਪਣੀ ਤਸੱਲੀ ਤੇ ਆਪਣੀ ਸਮਝ ਨਾਲ ਵੇਚ ਚਾਖ ਕੇ ਖੜੋ ਜੀ।